ਸਤਿ ਸ਼੍ਰੀ ਅਕਾਲ ਜੀ। ਪਿਛਲੇ ਵੀਕ ਦੀ ਗੱਲ ਆ, ਅਹ ਮੈਂ ਪੰਜਾਬੀ ਸਟੋਰ ਤੇ ਗਿਆ ਤੇ ਉੱਥੇ ਦੇਖਿਆ ਆਪਣੇ ਅੰਕਲ ਜੀ ਇੱਕ ਰਸ ਕੱਢ ਰਹੇ ਸੀਗੇ। ਸੋਚਿਆ ਵੀ ਪੰਜਾਬ ਦੀ ਯਾਦ ਤਾਜ਼ਾ ਕਰ ਲਈ ਤੇ ਨਾਲੇ ਰਸ ਛਕ ਲਈਏ। ਤੇ ਆਪਣਾ ਸੁਭਾਅ ਆ ਵੀ ਆਪਾਂ ਬੰਦਾ ਵੇਖ ਕੇ ਆਪਾਂ ਹਾਲ ਚਾਲ ਪੁੱਛਣਾ ਹੁੰਦਾ, ਸਤਿ ਸ਼੍ਰੀ ਅਕਾਲ ਬੁਲਾ ਕੇ ਇਹ ਇਹ ਪੁੱਛਣਾ ਹੀ ਹੁੰਦਾ ਵੀ ਆਪਣਾ ਕਿਹੜਾ ਏਰੀਆ ਜੀ ਪਿੱਛੇ। ਤੇ ਅੰਕਲ ਜੀ ਧੂਰੀ ਦੇ ਲਾਗੇ ਛਾਗੇ ਦੇ ਸੀਗੇ ਤੇ ਮਾਸਕ ਲਾਇਆ ਹੋਇਆ ਉਹਨਾਂ ਨੇ, ਕੋਈ ਹੋਣੀ ਆ ਪੈਂਹਠ ਕੁ ਸਾਲ ਦੀ ਏਜ ਹੋਣੀ ਆ। ਤੇ ਚਲੋ ਰਸ ਪੀਂਦੇ ਪੀਂਦੇ ਇੱਦਾਂ ਗੱਲਾਂ ਚੱਲੀਆਂ। ਮੈਂ ਕਿਹਾ ਹੋਰ ਅੰਕਲ ਜੀ ਸੁਣਾਓ ਕਿੱਦਾਂ ਜੀ ਤੇ ਸਿਹਤਾਂ ਕਿਵੇਂ ਆ? ਕਹਿੰਦੇ ਸਿਹਤਾਂ ਬਿਲਕੁਲ ਠੀਕ ਠਾਕ ਆ, ਚੜ੍ਹਦੀ ਕਲਾ, ਤੇ ਲੱਗਦੇ ਵੀ ਸੀਗੇ ਵੀ ਤੰਦਰੁਸਤ ਆ ਬਿਲਕੁਲ। ਤੇ ਮੈਂ ਕਿਹਾ ਅੰਕਲ ਜੀ ਵੀ ਹੁਣ ਤਾਂ ਕਰੋਨਾ ਵਗੈਰਾ ਲੰਘ ਗਿਆ, ਵੀ ਤੁਸੀਂ ਖੜ੍ਹੇ ਵੀ ਬਾਹਰ ਹੀ ਆ, ਵੀ ਮਾਸਕ ਦੀ ਹੁਣ ਐਡੀ ਲੋੜ ਤਾਂ ਹੈ ਨਹੀਂ। ਅੰਕਲ ਜੀ ਹੱਸ ਪਏ, ਕਹਿੰਦੇ ਕਾਕਾ ਇਹ ਮਾਸਕ ਕਰੋਨਾ ਕਰਕੇ ਨਹੀਂ ਲਾਇਆ, ਕਿਸੇ ਹੋਰ ਚੀਜ਼ ਕਰਕੇ ਲਾਇਆ ਹੋਇਆ। ਮੈਂ ਕਿਹਾ ਜੀ ਉਹ ਕਿੱਦਾਂ? ਕਹਿੰਦਾ ਕੋਈ ਨਹੀਂ ਛੱਡ, ਤੈਨੂੰ ਕਾਹਲੀ ਹੋਣੀ ਹੈ, ਕਹਿੰਦਾ ਗੱਲ ਥੋੜ੍ਹੀ ਲੰਮੀ। ਮੈਂ ਕਿਹਾ ਕੋਈ ਗੱਲ ਸੁਣਾਓ, ਆਪਾਂ ਗੱਲ ਸੁਣ ਕੇ ਜਾਵਾਂਗੇ। ਤੇ ਅੰਕਲ ਜੀ ਕਹਿੰਦੇ ਵੀ ਮੈਂ ਇੰਡੀਆ ਮਿਲ ਦੇ ਵਿੱਚ ਨੌਕਰੀ ਕਰਦਾ ਸੀਗਾ ਤੇ ਚੰਗੀ ਤਕੜੀ ਪੋਸਟ 'ਤੇ ਸੀਗੇ। ਤੇ ਕਹਿੰਦੇ ਮੇਰੇ ਦੋ ਬੇਟੇ ਤੇ ਇੱਕ ਬੇਟੀ, ਤੇ ਵੱਡਾ ਬੇਟਾ ਮੇਰਾ ਦੁਬਈ ਸੀਗਾ ਤੇ ਛੋਟਾ ਬੇਟਾ ਮੇਰਾ ਪੜ੍ਹਦਾ ਸੀਗਾ ਤੇ ਕੁੜੀ ਕਵਲੀ ਸੀਗੀ। ਤੇ ਕਹਿੰਦੇ ਵੀ ਜਦੋਂ ਮਿਲ ਦੇ ਵਿੱਚ ਬੈਠੇ ਤੇ ਲੰਚ ਲੁੰਚ ਕਰਨਾ ਤਾਂ ਬੰਦੇ ਜਦ ਬੈਠੇ ਹੁੰਦੇ ਆ ਵੀ ਆਪਸ ਵਿੱਚ ਗੱਲਾਂ ਬਾਤਾਂ ਹੋਣੀਆਂ, ਕਿਸੇ ਨੇ ਕਹਿਣਾ ਮੇਰਾ ਮੁੰਡਾ ਵਲਾਇਤ ਆ, ਕਿਸੇ ਨੇ ਕਹਿਣਾ ਮੇਰਾ ਮੁੰਡਾ ਅਮਰੀਕਾ, ਤੇ ਕਿਸੇ ਨੇ ਕਹਿਣਾ ਮੇਰਾ ਮੁੰਡਾ ਜਰਮਨ ਆ। ਅੰਕਲ ਕਹਿੰਦਾ ਮੈਨੂੰ ਬੜੀ ਸ਼ਰਮ ਜਿਹੀ ਆਣੀ ਵੀ ਮੈਂ ਹੈਗਾ ਇਹਨਾਂ ਸਾਰਿਆਂ ਤੋਂ ਸੀਨੀਅਰ ਵਾਂ ਤੇ ਮੇਰਾ ਮੁੰਡਾ ਦੁਬਈ ਆ। ਤੇ ਕਹਿੰਦਾ ਵੀ ਮੈਂ ਬੇਇੱਜ਼ਤੀ ਜਿਹੀ ਮਹਿਸੂਸ ਕਰਨੀ। ਕਹਿੰਦਾ ਮੈਂ ਮੁੰਡੇ ਨੂੰ ਚਿੱਠੀਆਂ ਵਿੱਚ ਕਹਿਣਾ ਵੀ ਕਾਕਾ ਤੂੰ ਗਾਂਹ ਨੂੰ ਨਿਕਲਣ ਬਾਰੇ ਸੋਚ। ਕਹਿੰਦਾ ਮੁੰਡਾ ਕਹਿੰਦਾ ਵੀ ਪਾਪਾ ਜੀ ਵੀ ਕੰਮ ਇੱਥੇ ਮੇਰਾ ਠੀਕ ਆ, ਵੀ ਮੈਂ ਅੱਗੇ ਜਾ ਕੇ ਕੀ ਕਰਨਾ, ਵੀ ਮੈਂ ਤਾਂ ਸਗੋਂ ਪਿੱਛੇ ਨੂੰ ਮੁੜਨ ਬਾਰੇ ਸੋਚੂੰਗਾ ਜਦ ਵੀ ਸੋਚੂੰਗਾ। ਕਹਿੰਦੇ ਇੱਥੇ ਇਸ ਮੋੜ 'ਤੇ ਨਾ ਮੇਰੇ ਮੁੰਡੇ ਨਾਲ ਆਪਣੇ ਨਾਲ ਖਿਆਲ ਨਾ ਸੀ ਮਿਲਦੇ ਹੁੰਦੇ। ਤੇ ਕਹਿੰਦਾ ਫਿਰ ਕੀ ਹੋਇਆ ਜੀ, ਮੈਂ ਆਪਣੇ ਛੋਟੇ ਮੁੰਡੇ ਨੂੰ ਤਿਆਰ ਕੀਤਾ, ਉਹਨੂੰ ਪੜ੍ਹਾਇਆ ਵਧੀਆ। ਤੇ ਮੁੰਡਾ ਜਦੋਂ ਬਾਈ ਪੱਚੀ ਕੁ ਸਾਲ ਦਾ ਹੋਇਆ ਤੇ ਮੁੰਡਾ ਸੋਹਣਾ ਗੱਭਰੂ ਨਿਕਲਿਆ ਆ। ਤੇ ਕਹਿੰਦਾ ਮੇਰੀ ਸਲਾਹ ਤੇ ਇਹਨੂੰ ਇੱਦਾਂ ਹੀ ਬਾਹਰ ਭੇਜਣਾ। ਕੁਦਰਤੀ ਕਹਿੰਦਾ ਇੱਕ ਰਿਸ਼ਤਾ ਆਇਆ ਕੈਨੇਡਾ ਤੋਂ, ਅਸੀਂ ਕਹਿੰਦਾ ਉਹ ਰਿਸ਼ਤਾ ਸਵੀਕਾਰ ਕਰ ਲਿਆ, ਉਹਨਾਂ ਨੂੰ ਮੁੰਡਾ ਪਸੰਦ ਆ ਗਿਆ, ਮੁੰਡਾ ਸੋਹਣਾ ਸੀਗਾ। ਤੇ ਚਲੋ ਜੀ ਕਹਿੰਦਾ ਇਹਦੇ ਦੌਰਾਨ ਮੇਰੀ ਰਿਟਾਇਰਮੈਂਟ ਦਾ ਸਮਾਂ ਆ ਗਿਆ। ਰੁਪਈਆ ਅੰਕਲ ਜੀ ਦੱਸਦੇ, ਕਹਿੰਦੇ ਤੀਹ ਕੁ ਲੱਖ ਮੈਨੂੰ ਮਿਲਿਆ ਸੀਗਾ। ਤੇ ਕਹਿੰਦੇ ਜੀ ਮੈਂ ਕੋਈ ਕਸਰ ਨਹੀਂ ਛੱਡੀ ਮੁੰਡੇ ਦੇ ਵਿਆਹ ਤੇ, ਪੂਰਾ ਟੌਪ ਦਾ ਵਿਆਹ ਕੀਤਾ ਵੀ ਕੈਨੇਡਾ ਵਾਲਿਆਂ ਨਾਲ ਵਾਹ ਪਿਆ ਸੀਗਾ। ਤੇ ਕਹਿੰਦਾ ਵਿਆਹ ਕੀਤਾ, ਚਲੋ ਬੱਲੇ ਬੱਲੇ ਪੂਰੀ ਹੋਈ। ਤੇ ਮੁੰਡਾ ਵਿਆਹ ਤੋਂ ਸਾਲ ਕੁ ਦੇ ਵਿੱਚ ਵਿੱਚ ਕਹਿੰਦੇ ਮੁੰਡਾ ਕੈਨੇਡਾ ਆ ਗਿਆ। ਕੈਨੇਡਾ ਆ ਕੇ ਤੇ ਉਹਨੇ ਆ ਕੇ ਹੀ, ਤੇ ਉਹਨੂੰ ਪਤਾ ਸੀ ਵੀ ਡੈਡੀ ਦੀ ਰੀਝਾਂ ਦਾ, ਕਹਿੰਦਾ ਤੇ ਉਹਨੇ ਆ ਕੇ ਹੀ ਸਾਨੂੰ ਪੇਪਰ ਭੇਜਤੇ ਤੇ ਅਸੀਂ ਇੱਥੇ ਆ ਗਏ। ਤੇ ਛੇਆਂ ਕੁ ਮਹੀਨਿਆਂ ਦੇ ਵਿੱਚ ਵਿੱਚ ਕਹਿੰਦਾ ਹੱਦ ਸੱਤ ਅੱਠ ਕੁ ਮਹੀਨੇ ਲੱਗੇ, ਕਹਿੰਦਾ ਸਾਡਾ ਹੀ ਬਣ ਗਿਆ ਤੇ ਅਸੀਂ ਵੀ ਇੱਥੇ ਆ ਗਏ ਦੋਵੇਂ ਆਦਮੀ ਤੀਵੀਂ। ਤੇ ਕਹਿੰਦਾ ਏਅਰਪੋਰਟ ਤੋਂ ਜਦੋਂ ਕਹਿੰਦਾ ਸੱਚ ਇੱਥੇ ਆਉਣਾ ਸੀਗਾ ਨਾ, ਮੈਂ ਪਾਰਟੀਆਂ ਕੀਤੀਆਂ ਆਪਣੇ ਉਹਨਾਂ ਮਿੱਤਰਾਂ ਨੂੰ ਦੱਸਣ ਲਈ ਜਿਨ੍ਹਾਂ ਦੇ ਬੱਚੇ ਵਲਾਇਤ ਸੀਗੇ, ਕਿਸੇ ਦੇ ਜਰਮਨ ਤੇ ਕਿਸੇ ਦਾ ਅਮਰੀਕਾ। ਉਹਨੂੰ ਦੱਸਿਆ ਵੀ ਮੁੰਡਾ ਮੇਰਾ ਚੱਲਿਆ, ਸੱਦਿਆ ਸਾਨੂੰ ਵੀ ਮੈਂ ਕੈਨੇਡਾ ਜਾ ਰਿਹਾ ਆਪਣੇ ਮੁੰਡੇ ਕੋਲ, ਵੀ ਆਪਣਾ ਸਟੇਟਸ ਉੱਚਾ ਮੈਂ ਉਹਨਾਂ ਨੂੰ ਦੱਸਣਾ ਸੀਗਾ। ਚਲੋ ਜੀ ਕਹਿੰਦਾ ਇੱਥੇ ਆ ਗਏ, ਬੜੀ ਚਾਈਂ ਚਾਈਂ ਏਅਰਪੋਰਟ ਤੇ ਉਤਰੇ। ਤੇ ਅੱਗੇ ਕੀ ਵੇਖਦੇ ਆ ਵੀ ਜਦੋਂ ਗੱਡੀ ਆ ਕੇ ਰੁਕੀ ਬੜੇ ਵੱਡੇ ਘਰ ਦੇ ਮੂਹਰੇ, ਕਹਿੰਦਾ ਮੈਂ ਕਿਹਾ ਕਿਆ ਬਾਤ ਆ। ਪਰ ਜਦ ਕਹਿੰਦਾ ਇੱਕ ਸਾਈਡ ਜਿਹੀ ਦੀ ਮੁੰਡਾ ਥੱਲੇ ਨੂੰ ਪੌੜੀਆਂ ਉਤਰ ਗਿਆ ਲੈ ਕੇ ਸਾਨੂੰ, ਕਹਿੰਦਾ ਮੈਨੂੰ ਬੜੀ ਹੈਰਾਨੀ, ਕਹਿੰਦਾ ਮੈਂ ਕਿਹਾ ਵੀ ਸ਼ਾਇਦ ਅੰਦਰ ਦੀ ਪੌੜੀਆਂ ਉੱਪਰ ਨੂੰ ਜਾਂਦੀਆਂ ਹੋਣ, ਪਰ ਕਹਿੰਦਾ ਮੈਂ ਵੱਡਾ ਦਰਵਾਜ਼ਾ ਉਹਦਾ ਬਾਹਰਲੇ ਪਾਸੋਂ ਵੀ ਦੇਖ ਲਿਆ ਸੀ ਘਰ ਦਾ। ਚਲੋ ਕਹਿੰਦਾ ਬੈਠੇ, ਉਹ ਕਹਿੰਦਾ ਡੈਡੀ ਬਦਲ ਲਓ ਕੱਪੜੇ ਕੁੱਪੜੇ, ਕੁੜਮ ਵੀ ਆਏ ਹੋਏ ਸੀਗੇ, ਰੋਟੀ ਪਾਣੀ ਖਾਧਾ, ਉਹ ਚਲੇ ਗਏ। ਕਹਿੰਦਾ ਮੈਂ ਕਿਹਾ ਕਾਕਾ ਵੀ ਆਪਾਂ ਉੱਪਰ ਕਦੋਂ ਜਾਣਾ? ਕਹਿੰਦਾ ਉੱਪਰ ਕਿੱਥੇ ਜੀ, ਆਪਣਾ ਤਾਂ ਆਹੀ ਆ। ਕਹਿੰਦੇ ਅਸੀਂ ਤਾਂ ਕਿਰਾਏ ਤੇ ਰਹਿੰਦੇ ਹਾਂ, ਵੀ ਉੱਪਰ ਤਾਂ ਕਿਸੇ ਹੋਰ ਦਾ ਘਰ ਵਾ ਇਹ। ਫਿਰ ਕਹਿੰਦਾ ਦੂਏ ਦਿਨ ਮੁੰਡੇ ਨੇ ਮੈਨੂੰ ਸਾਰੀ ਗੱਲਬਾਤ ਦੱਸੀ। ਕਹਿੰਦਾ ਡੈਡੀ ਵੀ ਹਲੇ ਸਾਲ ਮੈਨੂੰ ਆਏ ਨੂੰ ਹੋਇਆ, ਵੀ ਇਹਨੂੰ ਵੀ ਹਲੇ ਬਹੁਤਾ ਚਿਰ ਨਹੀਂ ਹੋਇਆ ਸੀ ਕੰਮ ਕਰਦੀ ਨੂੰ, ਵੀ ਜਿਹੜੇ ਇਹਦੇ ਕੋਲ ਪੈਸੇ ਸੀਗੇ ਚਾਰ, ਅਸੀਂ ਆਪਣੀ ਸੈਪਰੇਟ ਕਾਰ ਲੈ ਲਈ। ਪਹਿਲਾਂ ਤਾਂ ਕਹਿੰਦਾ ਮੈਂ ਸਹੁਰਿਆਂ ਨਾਲ ਹੀ ਰਿਹਾ, ਹੁਣ ਤੁਹਾਨੂੰ ਤੁਸੀਂ ਆਉਣਾ ਕਰਕੇ ਮੈਨੂੰ ਇਹ ਬੇਸਮੈਂਟ ਲੈਣੀ ਪਈ, ਹਲੇ ਮਹੀਨਾ ਹੀ ਹੋਇਆ ਲਈ ਨੂੰ। ਵੀ ਆਹ ਇੱਥੇ ਖਰਚੇ ਆ, ਵੀ ਇੰਨੇ ਦਾ ਘਰ ਆਣਾ, ਵੀ ਕਿੱਦਾਂ ਅਸੀਂ ਕਰੀਏ ਸਾਰਾ ਕੁਝ। ਉੱਧਰ ਕਹਿੰਦਾ ਵੱਡਾ ਮੁੰਡਾ ਦੁਬਈ ਛੱਡ ਕੇ ਫਿਰ ਪਿੰਡ ਆ ਗਿਆ ਸੀਗਾ, ਵੀ ਕਹਿੰਦਾ ਹੁਣ ਛੋਟੇ ਨੇ ਚੱਲ ਜਾਣਾ, ਵੀ ਬੀਬੀ ਪਾਪਾ ਇਕੱਲੇ ਆ। ਤੇ ਕਹਿੰਦਾ ਉਹਨੇ ਉੱਥੇ ਕੰਮ ਕਾਰ ਆਪਣਾ ਖੋਲ੍ਹ ਲਿਆ ਸੀ, ਸੀਮਿੰਟ ਦੀ ਦੁਕਾਨ ਪਾ ਲਈ ਤੇ ਇੱਕ ਹੋਰ ਕਰਿਆਨੇ ਦੀ ਦੁਕਾਨ ਖੋਲ੍ਹ ਲਈ ਨਾਲ, ਤੇ ਉਹਦਾ ਕੰਮ ਕਹਿੰਦਾ ਬਹੁਤ ਵਧੀਆ ਉੱਥੇ ਚੱਲ ਪਿਆ ਸੀਗਾ। ਤੇ ਕਹਿੰਦਾ ਵੀ ਮੈਂ ਫਿਰ ਸੋਚਣਾ ਸ਼ੁਰੂ ਕੀਤਾ ਵੀ ਇਹ ਕਿਆ ਹੋ ਗਿਆ, ਜਿੱਦਾਂ ਕਹਿੰਦਾ ਮੈਂ ਇੱਕ ਕਿਸਮ ਦਾ ਡਿਪਰੈਸ਼ਨ ਵਿੱਚ ਚਲਾ ਗਿਆ। ਫਿਰ ਕਹਿੰਦਾ ਮੇਰੇ ਕੁਛ ਰਿਸ਼ਤੇਦਾਰ, ਕੁਛ ਜਾਣਕਾਰ ਹੋਰ ਵੀ ਸੀਗੇ, ਉਹਨਾਂ ਨੇ ਕਹਿੰਦਾ ਮੈਨੂੰ ਡਿਪਰੈਸ਼ਨ ਚੋਂ ਕੱਢਣ ਲਈ ਨਾ ਕਿਹਾ ਵੀ ਤੂੰ ਇੱਦਾਂ ਕਰ, ਕੰਮ ਤੇ ਸ਼ੁ- ਲੱਗ ਜਾ। ਕਹਿੰਦਾ ਹੁਣ ਕੰਮ ਕਿੱਥੇ ਕਰਾਂ ਮੈਂ? ਕਹਿੰਦਾ ਕੰਮ ਆਪਣੇ ਪੰਜਾਬੀ ਸਟੋਰਾਂ ਤੇ ਲੱਗਣਾ ਸੀਗਾ, ਇੱਥੇ ਲੱਗ ਗਏ। ਤੇ ਕਹਿੰਦਾ ਮੇਰੇ ਕੋਲ ਟਿੰਡੇ ਜਾਂ ਬੈਂਗਣ ਜਿਹੇ ਟਿਕਾਏ ਨਾ ਜਾਣ ਅੰਦਰ, ਮੇਰਾ ਅੰਦਰ ਰੋਇਆ ਕਰੇ। ਫਿਰ ਕਹਿੰਦਾ ਮੈਨੂੰ ਉਹਨਾਂ ਨੇ, ਗਰਮੀ ਜਿਹੀ ਸ਼ੁਰੂ ਹੋ ਗਈ, ਕਹਿੰਦੇ ਵੀ ਤੁਸੀਂ ਇੱਦਾਂ ਕਰੋ, ਬਾਹਰ ਖੜ੍ਹ ਜਾਇਆ ਕਰੋ, ਰਸ ਵੇਚਣੇ ਸ਼ੁਰੂ ਕਰ ਦਿਓ, ਰਸ ਕੱਢ ਕੇ ਪਿਲਾਉਣੇ ਸ਼ੁਰੂ ਕਰ ਦਿਓ।
ਕਹਿੰਦਾ ਜਦੋਂ ਮੈਨੂੰ ਰਸ ਦਾ ਜ਼ਿਕਰ ਆਇਆ, ਕਹਿੰਦਾ ਮੈਂ ਕਿਹਾ ਵੀ ਮਿੱਲ ਦੇ ਵਿੱਚ ਮੈਂ ਟਰੱਕਾਂ ਦੇ ਟਰੱਕ, ਟਰਾਲੀਆਂ ਦੀਆਂ ਟਰਾਲੀਆਂ ਗੰਨਿਆਂ ਦੀਆਂ ਪੀੜ ਹੁੰਦੀਆਂ ਸੀਗੀਆਂ, ਵੀ ਅੱਜ ਮੈਂ ਕੱਲਾ ਕੱਲਾ ਗੰਨਾ ਪਾੜ ਕੇ ਪੀੜ ਕੇ ਲੋਕਾਂ ਨੂੰ ਵੇਚਿਆ ਕਰੂੰਗਾ ਜੀ ਹੁਣ। ਬਈ ਗੰਨਿਆਂ ਨੇ ਕਹਿੰਦਾ ਖਹਿੜਾ ਨਹੀਂ ਛੱਡਿਆ, ਵੀ ਗੰਨਿਆਂ ਤੋਂ ਗੰਨਿਆਂ ਤੱਕ ਮੈਂ ਕੈਨੇਡਾ ਗਏ ਵੀ ਫਿਰ ਗੰਨਿਆਂ ਤੱਕ ਆ ਗਿਆ। ਚਲੋ ਕਹਿੰਦਾ ਹੁਣ ਕਹਿੰਦਾ ਵੀ ਸੋਚਿਆ ਵੀ ਜਿੰਨਾ ਕੁ ਖਰਚਾ ਕਰਕੇ ਆਏ ਆ ਵੀ ਖਰਚਾ ਪੂਰਾ ਕਰਕੇ ਬੜੇ ਮੁੰਡੇ ਕੋਲ ਇੱਥੇ ਰਹਾਂਗੇ। ਮੈਂ ਕਹਿੰਦਾ ਆਪਣੇ ਨੂੰ ਮੁੰਡੇ ਨੂੰ ਵੀ ਕਹਿ ਤਾ, ਪਰ ਕਹਿੰਦਾ ਆਉਣਾ ਚਾਹੁੰਦਾ ਨਾ ਸੀ ਕੈਨੇਡਾ, ਵਿਆਹ ਨਾ ਸੀ ਕਰਾਉਣਾ ਚਾਹੁੰਦਾ, ਮੇਰੇ ਕਹੇ ਤੇ ਕਹਿੰਦੇ ਨੇ ਕਰਾਇਆ ਸੀਗਾ। ਬਹੂ ਵੀ ਕਹਿੰਦਾ ਸਾਡੀ ਚੰਗੀ ਆ, ਕੁੜਮ ਵੀ ਚੰਗੇ ਆ। ਤੇ ਕਹਿੰਦਾ ਮੈਂ ਇਹਨਾਂ ਨੂੰ ਕਿਹਾ ਵੀ ਪੁੱਤ ਜੇ ਤੁਸੀਂ ਇੰਡੀਆ ਆ ਕੇ ਕੰਮ ਕਾਰ ਕੋਈ ਕਰਨਾ ਚਾਹੁੰਦੇ ਆ ਤਾਂ ਮੋਸਟ welcome, ਵੀ ਅਸੀਂ ਤੁਹਾਡੇ ਨਾਲ ਆ। ਵੀ ਠੀਕ ਆ, ਵੀ ਮੈਂ ਆਪਣੀ ਨਿ- ਮੁੱਛ ਦੇ ਉੱਤੇ ਨਿੰਬੂ ਟਿਕਾਉਣ ਦੀ ਕੋਸ਼ਿਸ਼ ਕੀਤੀ ਸੀ, ਵੀ ਉਹਦਾ ਮੁੱਲ ਮੈਂ ਤਾਰ ਦਿੱਤਾ, ਪਰ ਹੁਣ ਮੈਂ ਤੁਹਾਡੇ ਨਾਲ ਆ, ਜਿੱਦਾਂ ਤੁਸੀਂ ਕਹੋਗੇ ਵੀ ਮੈਂ ਬਿਲਕੁਲ ਉੱਦਾਂ ਹੀ ਕਰੂੰਗਾ। ਸੋ ਮਿੱਤਰੋ, ਇੱਥੇ ਸਾਰੇ ਜਾਣੇ ਨਾ, ਸਾਰੇ ਨਿਆਣੇ ਆਪਣੀਆਂ ਮਰਜ਼ੀਆਂ ਨਾਲ ਨਹੀਂ ਆਏ। ਜਿਹੜੇ ਸਟੂਡੈਂਟ ਵੀ ਆਉਂਦੇ ਆ ਨਾ, ਉਹ ਕਈ ਸਿਰਫ ਇੱਕ ਮਾਂ ਪਿਓ ਦੇ ਸਟੇਟਸ ਕਰਕੇ ਜਾਂ ਮਾਂ ਪਿਓ ਨੂੰ ਇਹ ਵੀ ਇਹ ਜਾਊਗਾ ਸਾਨੂੰ ਸੱਦੂਗਾ, ਵੀ ਉਹ ਇੱਦਾਂ ਧੱਕੇ ਜਾਂਦੇ ਆ। ਨਿਆਣੇ ਕਿੰਨੇ ਖੱਜਲ ਹੋ ਰਹੇ ਆ। ਇਹ ਠੀਕ ਆ ਵੀ ਇਹਨਾਂ ਮੁਲਕਾਂ ਦੇ ਵਿੱਚ ਨਾ ਬੰਦਾ ਮਿਹਨਤ ਕਰਕੇ, ਜਿਹੜਾ ਮਿਹਨਤ ਕਰਨ ਵਾਲਾ ਉਹ ਤਰੱਕੀ ਬਹੁਤ ਛੇਤੀ ਕਰ ਲੈਂਦਾ, ਕਿਉਂਕਿ ਮਿਹਨਤ ਦਾ ਮੁੱਲ ਮਿਲਦਾ ਇੱਥੇ ਪੂਰਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਇਹ ਜਿਹੜੇ ਰਾਤੋਂ ਰਾਤ ਨਹੀਂ ਅਮੀਰ ਬਣਿਆ ਜਾਂਦਾ, ਥੋੜ੍ਹਾ ਜਿਹਾ ਸਬਰ ਰੱਖ ਕੇ ਆਇਆ ਕਰੋ। ਜਿਹੜੇ ਵੀ ਹੋਰ ਇੰਡੀਆ ਤੋਂ ਜਿਨ੍ਹਾਂ ਨੇ ਆਉਣਾ ਨਾ ਭਾਈ, ਮੋਸਟ welcome, ਥੋੜ੍ਹਾ ਜਿਹਾ ਸਬਰ ਰੱਖ ਕੇ ਆਓ। ਤੇ ਜਿਹੜੇ ਵੀਰਾਂ ਨੇ ਵਰਕ ਪਰਮਿਟ ਤੇ ਆਉਣਾ ਆ ਕਿਸੇ ਹੋਰ ਮੁਲਕਾਂ ਚੋਂ, ਦੁਬਈ ਤੋਂ ਆਉਣਾ ਕਿਤੇ, ਬਾਈ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਨਾ, ਉਹ ਪੰਗਾ ਨਾ ਲਿਓ। ਅੰਗਰੇਜ਼ੀ ਆਉਂਦੀ ਹੋਣੀ ਜ਼ਰੂਰੀ ਆ, ਕਿਉਂਕਿ ਬਿਨਾਂ ਆਈਲੈਟ ਤੋਂ ਤੁਹਾਡੀ ਗੱਡੀ ਨਹੀਂ ਚੱਲਣੀ। ਏਜੰਟਾਂ ਦੇ ਚੱਕਰਾਂ ਵਿੱਚ ਜਦੋਂ ਤੁਸੀਂ ਇੱਕ ਵਾਰੀ ਪੈ ਜਾਂਦੇ ਆ ਨਾ, ਫਿਰ ਬਸ ਬਹੁਤ ਬੁਰਾ ਹਾਲ ਹੁੰਦਾ। ਸੋ ਇਸ ਕਰਕੇ ਵੀਰਿਓ, ਇਹ ਉਹ ਅੰਕਲ ਜੀ ਦੀ ਕਹਾਣੀ ਸੀ। ਕਹਿੰਦੇ ਮਾਸਕ ਮੈਂ ਇਸ ਕਰਕੇ ਲਾਇਆ ਹੁੰਦਾ ਵੀ ਸ਼ਰਮ ਜਿਹੀ ਆਉਂਦੀ ਹੈ, ਵੀ ਅੰਦਰਲਾ ਅਫਸਰ ਮੇਰਾ ਜਿਹੜਾ ਉਹ ਸ਼ਰਮ ਆਉਂਦਾ ਵੀ ਮਾਸਕ। ਕਹਿੰਦਾ ਜਾਣਦਾ ਤਾਂ ਬੇਸ਼ੱਕ ਮੈਨੂੰ ਕੋਈ ਨਹੀਂ, ਪਰ ਮੈਨੂੰ ਆਪਣੇ ਆਪ ਨੂੰ ਫੀਲ ਜਿਹਾ ਹੁੰਦਾ ਵੀ ਮੈਨੂੰ ਕੋਈ ਜਾਣਦਾ ਨਹੀਂ ਇੱਥੇ, ਵੀ ਮੈਂ ਅਫਸਰ ਰਸ ਵੇਚ ਰਿਹਾ। ਸੋ ਵੀਰਿਓ, ਇੱਕ ਕਹਾਣੀ ਸੀਗੀ ਸੱਚੀ, ਤੁਹਾਨੂੰ ਘਟਨਾ ਸੁਣਾਈ ਆ। ਤੇ ਜਿੱਦਾਂ ਵੀ ਜੇ ਕਿਸੇ ਨੂੰ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਕਹਾਣੀ ਸੁਣਨ ਵਾਸਤੇ। ਦੀਪੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ।